ਮੀਟਿੰਗ ਦੇ ਲਈ ਆਏ ਹੋ, ਅਹ ਕੀ ਭਾਵਨਾਵਾਂ ਨੇ ਤੁਹਾਡੀਆਂ?
ਬਹੁਤ ਸਮੇਂ ਬਾਅਦ ਅੱਜ ਕੋਰ ਕਮੇਟੀ ਦੇ ਵਿੱਚ ਦੁਬਾਰਾ ਸ਼ਾਮਿਲ ਹੋਏ ਜੀਕੇ ਸਾਹਿਬ।
ਅ, ਮੈਂ ਦੁਬਾਰਾ ਨਹੀਂ, ਪਹਿਲੀ ਵਾਰੀ ਮੈਨੂੰ ਕੋਰ ਕਮੇਟੀ 'ਚ ਲਿਆ ਗਿਆ। ਅੱਜ ਤੋਂ ਪਹਿਲੇ ਮੈਂ ਸਪੈਸ਼ਲ ਇਨਵਾਈਟੀ ਆਂਦਾ ਸੀਗਾ। ਮੈਂ ਸਮਝਦਾ ਕਿ ਇਸ ਵੇਲੇ ਅ, ਪੰਥ ਤੇ ਕੌਮ ਤੇ ਬਹੁਤ ਵੱਡੇ ਅ, ਮਸਲੇ ਨੇ ਜਿਹੜੇ ਫੇਸ ਕਰਨ ਦੀ ਲੋੜ ਹੈ ਔਰ ਅ, ਮੇਰੀ ਇੱਕੋ ਅਪੀਲ ਹੈ ਕਿ ਅਸੀਂ ਇਕਜੁੱਟ ਜੇ ਨਹੀਂ ਹੋਏ ਤੇ ਸਰਕਾਰਾਂ ਜਿਸ ਤਰੀਕੇ ਨਾਲ ਧੱਕਾ ਕਰਦੀਆਂ ਪਈਆਂ, ਆਪਾਂ ਰੋਕ ਨਹੀਂ ਪਾਵਾਂਗੇ। ਇਸ ਵੇਲੇ ਮਜਬੂਰੀ ਹੈ ਕਿ ਆਪਸ ਦੀਆਂ ਈਗੋ, ਆਪਸ ਦੇ ਗੁੱਸੇ ਗਿਲੇ ਛੱਡ ਕੇ ਆਪਾਂ ਇੱਕ ਝੰਡੇ ਥੱਲੇ ਆਈਏ ਤਾਂ ਕਿ ਆਪਣੇ ਮਸਲੇ ਹੱਲ ਕਰਾ ਸਕੀਏ। ਸਿਆਸੀ ਲੜਾਈਆਂ ਲੜਦੇ ਰਵਾਂਗੇ, ਅੱਗੇ ਵੀ ਲੜਦੇ ਰਹੇ ਹਾਂ, ਪਰ ਮੈਂ ਸਮਝਦਾ ਕਿ ਇਸ ਵੇਲੇ ਪਰਸਨਲ ਜਾਂ ਸਿਆਸੀ ਲੜਾਈ ਲੜਨ ਦਾ ਵੇਲਾ ਨਹੀਂ, ਕੌਮ ਦੇ ਮਸਲਿਆਂ ਨੂੰ ਐਡਰੈਸ ਕਰਨ ਦਾ ਵੇਲਾ ਹੈ।
ਸਰ, ਹੋਰ ਕਿਹੜੇ ਕਿਹੜੇ ਚਿਹਰੇ ਨੇ ਜਿਹੜੇ ਵਾਪਸ ਆਉਣ ਦੇ ਲਈ ਗੱਲਬਾਤ ਚੱਲ ਰਹੀ ਹੈ? ਕਿਉਂਕਿ ਜ਼ਿਕਰ ਤੁਹਾਡਾ ਵੀ
ਦੇਖੋ, ਜਿਹੜੇ ਵੀ
ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ ਬੀਬੀ ਜਗੀਰ ਕੌਰ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਉਹਨਾਂ ਨੂੰ ਵਾਪਸੀ ਰਾਬਤਾ ਕਾਇਮ ਕਰ ਰਹੇ ਹੋ ਤੇ ਉਹਨਾਂ ਨੂੰ ਵਾਪਸੀ ਲੈ ਕੇ ਆ ਰਹੇ ਹੋ।
ਹੋ ਰਿਹਾ ਵੀ ਤੁਸੀਂ ਵੀ ਗੱਲਬਾਤ ਚਲਾ ਰਹੇ ਹੋ, ਰਾਬਤਾ ਕਰ ਰਹੇ ਹੋ।
ਅ, ਨਹੀਂ, ਮੇਰੇ ਜੁੰਮੇ ਨਾ ਇਹੋ ਜਿਹਾ ਕੋਈ ਕੰਮ ਲੱਗਾ, ਲੇਕਿਨ ਮੈਂ ਸੁਣਦਾ ਪਿਆ, ਮੈਂ ਅ, ਦੇਖ ਵੀ ਰਿਹਾ ਵਾਂ, ਕੁਝ ਬਿਆਨ ਵੀ ਦੇਖ ਰਿਹਾ ਵਾਂ ਕਿ ਭਾਵਨਾਵਾਂ ਇਹੀ ਨੇ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਹੋਰ ਵੀ ਲੋਕੀ ਅ, ਜਿਹੜੇ ਨੇ, ਜਿਹੜੇ ਰੁੱਸ ਕੇ ਗਏ ਨੇ, ਜਿਹੜੇ ਨਾਰਾਜ਼ ਨੇ, ਕਿਸੇ ਵਜ੍ਹਾ ਨਾਲ ਗਏ ਹੋਣ, ਜਿੱਦਾਂ ਮੇਰੀਆਂ ਵੀ ਬੜੀਆਂ ਵੱਡੀਆਂ ਨਾਰਾਜ਼ਗੀਆਂ ਸੀ, ਇਹ ਸਾਰੀਆਂ ਖਤਮ ਕਰਕੇ ਵਾਪਸੀ ਹੋਈ ਹੈ।
ਹੂੰ
ਮੈਂ ਸਮਝਦਾ ਬਾਕੀ ਵੀ ਕਰਨਗੇ।
लोकसभा चुनाव लोकसभा चुनाव के लिए बीजेपी से अलायंस को लेकर क्या संभावनाएं हैं?
ਜੀਕੇ ਸਾਹਿਬ,
क्योंकि।
ਇਹ ਮੇਰਾ ਪ੍ਰੈਰੋਗੇਟਿਵ ਨਹੀਂ ਹੈ, ਇਹ ਤੇ ਹਾਈ ਕਮਾਂਡ ਦੇਖੇਗੀ। ਮੈਂ ਤਾਂ ਅੱਜ ਪਹਿਲੀ ਵਾਰੀ ਆ ਰਿਹਾ, ਮੈਨੂੰ ਹਲੇ ਇਸ ਬਾਰੇ ਕੋਈ ਕਹਿਣਾ ਜਿਹੜਾ ਹੈ ਉਹ ਠੀਕ ਨਹੀਂ ਹੋਏਗਾ।
ਜੀਕੇ ਸਾਹਿਬ, ਜਥੇਦਾਰ ਸ਼ਹੀਦ ਭਾਈ ਜਥੇਦਾਰ ਕੌਂਕੇ ਸਾਹਿਬ ਦੇ ਜਿਹੜੇ ਇਸ ਵਕਤ ਰਿਪੋਰਟ ਨਸ਼ਰ ਹੋਈ ਹੈ, ਉਸ ਨੂੰ ਲੈ ਕੇ ਕੋਈ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਵੇਗੀ?
ਮ-
ਕਿਉਂਕਿ ਸਿੱਧੇ ਇਲਜ਼ਾਮ ਅਕਾਲੀ ਦਲ ਦੇ ਉੱਤੇ ਲੱਗ ਰਹੇ ਨੇ।
ਦੇਖੋ, ਇਹ ਇਲਜ਼ਾਮ ਜਿਹੜੇ ਨੇ ਇਹ ਹਮੇਸ਼ਾ ਲੱਗਦੇ ਹੁੰਦੇ ਨੇ, ਲੱਗਦੇ ਵੀ ਨੇ ਔਰ ਅ, ਕਈਆਂ ਨੇ ਇਹਦੇ ਚੋਂ ਸਿਆਸਤ ਵੀ ਕੱਢਣੀ ਹੁੰਦੀ ਹੈ, ਪਰ ਜਥੇਦਾਰ ਕੌਂਕੇ ਦੀ ਸ਼ਹਾਦਤ ਦੇ ਉੱਤੇ ਜਿੰਨਾ ਸਖਤ ਤੋਂ ਸਖਤ ਸਟੈਂਡ ਅਕਾਲੀ ਦਲ ਨੂੰ ਲੈਣਾ ਚਾਹੀਦਾ, ਉਹ ਲੈਣਾ ਚਾਹੀਦਾ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜੇ ਦੋਸ਼ੀ ਨੇ।
ਮੀਟਿੰਗ 'ਚ ਰੱਖੋਗੇ ਗੱਲ?
ਬਿਲਕੁਲ ਇਹ ਗੱਲ ਜ਼ਰੂਰ ਰੱਖਾਂਗੇ, ਕਰਾਂਗੇ ਗੱਲ ਅਸੀਂ।